ਸੱਤ ਦਿਨ ਦੀ ਪ੍ਰੇਅਰਸ ਜਿਹੜੀ ਪਿਛਲੇ ਸ- ਚੱਲੀ ਪਿਛਲੇ ਹਫਤੇ ਚਰਚ ਦੇ ਵਿੱਚ, ਤਾਂ ਮੈਂ ਪ੍ਰੇਅਰ ਕਰ ਰਿਹਾ ਸੀਗਾ ਤੇ ਪ੍ਰਭੂ ਨੇ ਮੇਰੇ ਨਾਲ ਗੱਲ ਕੀਤੀ। ਔਰ ਮੈਂ ਹਰ ਜਦੋਂ ਵੀ ਸੰਡੇ ਨੂੰ ਮੀਟਿੰਗ ਤੇ ਆਉਂਦਾ ਇੱਥੇ, ਵੀਰਵਾਰ ਨੂੰ ਜਦੋਂ ਮੈਂ ਲੰਘਦਾ ਇਹਨਾਂ ਦੇ ਪਿੰਡ ਲਾਗੋਂ ਦੀ ਗੱਡੀ 'ਚ, ਤੇ ਇਹ ਭੈਣ ਹਰ ਵੀਰਵਾਰ ਹਰ ਸੰਡੇ ਮੈਨੂੰ ਨਜ਼ਰ ਆਉਂਦੀ, ਤੁਰਦੀ ਆਉਂਦੀ। ਔਰ ਥੋੜਾ ਜਿਹਾ ਅੱਗੇ ਜਦੋਂ ਆਉਂਦੇ ਤੇ ਇਹਦਾ ਪਤੀ ਸਾਈਕਲ ਤੇ ਆਉਂਦਾ ਹੁੰਦਾ ਤੇ ਇਹ ਭੈਣ ਤੁਰਦੀ ਨਾਲ ਬੱਚਿਆਂ ਨੂੰ ਲੈ ਕੇ। ਕਿੰਨਾ ਚਿਰ ਹੋਇਆ ਭੈਣ? ਰੋਣਾ ਨਹੀਂ ਭੈਣ, ਕਿੰਨਾ ਚਿਰ ਹੋਇਆ? ਇਹ ਭੈਣ ਜਦੋਂ ਮੈਰਿਜ ਨਹੀਂ ਸੀ ਇਹਨਾਂ ਦੀ ਹੋਈ, ਛੋਟੇ ਜਿਹੇ ਹੁੰਦੇ ਸੀ, ਤੇ ਉਦੋਂ ਦੇ ਸਾਡੇ ਆਦਰ ਦੇ ਯੋਗ ਬਜ਼ੁਰਗ ਸੀਗੇ ਇਸ ਜਗ੍ਹਾ ਦੇ ਉੱਤੇ, ਬਜ਼ੁਰਗ ਮੁਖਤਾਰ ਮਸੀਹ, ਔਰ ਉਹਨਾਂ ਦੀ ਉਂਗਲ ਵੀ ਫੜ ਕੇ ਇਹ ਚਰਚ ਤੁਰ ਕੇ, ਉਦੋਂ ਵੀ ਤੁਰ ਕੇ ਆਉਂਦੇ ਸੀ ਨਾ ਤੇ ਬਾਅਦ ਚ ਵੀ ਤੁਰ ਕੇ, ਬਦਲਿਆ ਹੀ ਨਹੀਂ ਟਾਈਮ। ਪਹਿਲਾਂ ਭਾਪੇ ਨੂੰ ਫਿਰ ਤੁਰ ਕੇ ਲਿਆਉਣਾ ਪੈਂਦਾ ਸੀ ਨਾ, ਪੇਕਿਆਂ ਆਪਣਿਆਂ ਤੋਂ ਵੀ ਤੁਰ ਕੇ ਆਉਂਦੀ ਸੀ ਤੇ ਸਹੁਰਿਆਂ ਤੋਂ, ਇਦਾਂ ਹੀ ਹੈ। ਔਰ ਹਨੇਰਾ ਪਿਛਲੇ ਦਿਨਾਂ 'ਚ ਸੱਤ ਦਿਨ ਦੀ ਮੀਟਿੰਗ, ਰਾਤ ਦਿਨ ਰਾਤ ਦੀ ਮੀਟਿੰਗ ਚੱਲੀ ਤੇ ਰਾਤ ਤੁਰ ਕੇ ਜਾਂਦੇ ਰਹੇ ਤੁਸੀਂ, ਹੈ ਨਾ? ਤੇ ਜਦੋਂ ਵਾਪ ਜਦੋਂ ਸਵੇਰ ਆਉਣਾ ਸ਼ਾਮ ਨੂੰ, ਉਦੋਂ ਵੀ ਤੁਸੀਂ ਤੁਰ ਕੇ ਆਉਣਾ ਹਨੇਰੇ। ਔਰ ਬਹੁਤ ਜ਼ਿਆਦਾ ਮੈਂ ਕਈ ਵਾਰੀ ਜਦੋਂ ਮੈਂ ਗੱਡੀ ਚੋਂ ਲਾਗੋਂ ਦੀ ਲੰਘਣਾ ਤੇ ਮੈਨੂੰ ਅਫਸੋਸ ਜਾਣਾ ਕਿ ਭੈਣ ਤੁਰ ਕੇ ਆਉਂਦੀ ਆ ਦੂਰੋਂ ਕੱਲੀ, ਬੱਚੇ ਨਾਲ, ਬੇਟੀਆਂ ਹੁੰਦੀਆਂ। ਤਾਂ ਪ੍ਰਭੂ ਇਹਨਾਂ ਦੇ ਲਈ ਦੁਆ ਕਰਦਾ ਕਿ ਖੁਦਾ ਇਹਨਾਂ ਨੂੰ ਬਲੈਸ ਕਰ। ਹਾਲੇਲੂਇਆ। ਔਰ ਤੁਸੀਂ ਕਦੀ ਪ੍ਰਭੂ ਕੋਲੋਂ ਮੰਗਿਆ ਨਹੀਂ ਕਿ ਖੁਦਾ ਸਾਡੇ ਹਾਲਾਤਾਂ ਨੂੰ ਬਦਲ, ਸਾਡੇ ਦਿਨਾਂ ਨੂੰ ਬਦਲ?
ਸਾਡੇ ਇੱਕ ਦਿਨ ਖੁਦਾ ਹਾਲਾਤਾਂ ਨੂੰ ਜ਼ਰੂਰ ਬਦਲੇਗਾ ਇੱਕ ਨਾ ਇੱਕ ਦਿਨ।
ਪ੍ਰਭੂ ਕੋ ਮੰਗਦੇ ਹੋ ਕਦੀ ਕੁਛ ਮੰਗਿਆ ਕਦੀ? ਕੋਈ ਗੱਡੀ, ਕੋਈ ਮੋਟਰਸਾਈਕਲ ਕਦੀ ਮੰਗਿਆ ਸੀ ਪ੍ਰਭੂ ਕੋ?
ਆਵਾਜ਼ ਤਰ੍ਹਾਂ ਕਰਾਈ ਦੀ ਸੀਗੀ, ਸੰਤ ਜੀ ਤਰ੍ਹਾਂ ਕਰਾਈ ਦੀ, ਪੈਸੇ ਵੀ ਆਪਾਂ ਕੀਤੇ ਸੀ, ਪਰ ਸਾਡੇ ਕੋਲੋਂ ਵਰਤੇ ਗਏ ਸੀਗੇ। ਘਰ ਦੇ ਵਿੱਚ ਪੈਸੇ ਆਪਾਂ ਕਰਕੇ ਰੱਖੇ ਸੀਗੇ ਇਸ ਕੰਮ ਵਾਸਤੇ, ਪਰ ਸਾਡੇ ਕੋਲੋਂ ਘਰ ਵਿੱਚ ਵਰਤੇ ਗਏ।
ਪੈਸੇ ਕੀਤੇ ਸੀ ਜਮ੍ਹਾਂ?
ਹਾਂਜੀ, ਕੀਤੇ।
ਪਰ ਵਰਤੇ ਗਏ। ਫਿਰ ਕਿੱਥੇ ਘਰ ਵਾਲਾ ਤੁਹਾਡਾ? ਉਹਨੇ ਵਰਤ ਲਏ?
ਨਹੀਂ ਨਹੀਂ, ਉਹਨਾਂ ਨੇ ਜਦੋਂ ਹੜ੍ਹ ਆਏ ਸੀਗੇ ਤੇ ਉਦੋਂ ਫਿਰ ਘਰ ਵਿੱਚ, ਹਾਂਜੀ, ਤੇ ਘਰ ਵਿੱਚ ਫਿਰ ਕਿੰਨੇ ਦਿਨ ਘਰ ਵਿੱਚ ਰਹੇ ਸੀਗੇ ਤੇ ਵਿਚਾਰੇ ਪੈਸੇ ਤਾਂ ਆਪਾਂ ਥੋੜ੍ਹੇ ਕੀਤੇ ਸੀ ਵੀ ਚਲੋ ਆਪਾਂ ਕਿਸ਼ਤਾਂ ਤੇ ਚੱਲ ਲਾਂਗੇ।
ਹੜ੍ਹਾਂ ਦੇ ਵਿੱਚ ਕਿੰਨੇ ਕੁ ਪੈਸੇ ਰੱਖੇ ਸੀ? ਇਹਨਾਂ ਲਈ ਅਸੀਂ ਦੁਆ ਕਰਨੀ ਹੈ ਅੱਜ ਕਿ ਖੁਦਾ ਇਹਨਾਂ ਨੂੰ ਅੱਜ ਤੋਂ ਹੀ ਬਰਕਤ ਦੇਵੇ, ਅੱਜ ਤੋਂ ਹੀ ਖੁਦਾ ਇਹਨਾਂ ਨੂੰ। ਵਿਸ਼ਵਾਸ ਕਰਦੇ ਹੋ ਕਿ ਪ੍ਰਭੂ ਕਹਿੰਦਾ ਕਿ ਵਿਸ਼ਵਾਸ ਕਰੋ ਕਿ ਮੈਨੂੰ ਮਿਲ ਗਿਆ? ਵਿਸ਼ਵਾਸ ਕਰਦੇ ਹੋ? ਅੱਜ ਪੂਰੇ ਚਰਚ ਨੇ, ਪੂਰੀ ਕਲੀਸਿਆ ਨੇ ਤੁਹਾਡੇ ਲਈ ਪ੍ਰੇਅਰ ਕਰਨੀ। ਵਿਸ਼ਵਾਸ ਕਰਦੇ ਹੋ? ਹਾਂਜੀ। ਇਹ ਚਰਚ ਵਿੱਚ ਪ੍ਰੇ- ਇੱਥੇ ਕੰਮ ਕਰ ਰਹੇ ਸੀ, ਆ ਕੰਧ ਦੀਵਾਰ ਡਿੱਗੀ ਸੀ ਜਦੋਂ ਹੜ੍ਹ ਆਏ, ਤੇ ਮੈਨੂੰ ਕਹਿੰਦੇ ਪਾਸਟਰ ਮੈਂ ਕੰਮ ਤੇ ਬੜੀ ਦੂਰ ਜਾਣਾ ਤੇ ਸਾਈਕਲ ਵੀ ਨਹੀਂ ਹੈਗਾ ਮੇਰੇ ਕੋਲੋਂ, ਤੇ ਤੁਹਾਡੇ ਭਾਈ ਛਿੰਟੂ ਮਸੀਹ ਆ ਕਵਾੜੀਏ, ਉਹਨਾਂ ਕੋਲ ਸਾਈਕਲ ਹੈ ਉੱਥੇ ਲੱਗਾ, ਤੇ ਉਹਨਾਂ ਕੋਲ ਕਹਿ ਕੇ ਤੇ ਲੈ ਦਿਓ ਮੈਨੂੰ ਤਾਂ ਕਿ ਮੈਂ ਕੰਮ ਤੇ ਜਾਣਾ।
ਮੈਂ ਸੋਚਿਆ ਪ੍ਰਭੂ ਤੇਰੇ ਘਰ 'ਚ ਮੁੰਡਾ ਕੰਮ ਕਰ ਰਿਹਾ, ਭੈਣ ਤੁਰ ਕੇ ਆ ਰਹੀ ਹੈ ਤੇ ਖੁਦਾ ਇਹਨਾਂ ਦੇ ਲਈ ਬਹੁਤ ਗਰੀਬ ਨੇ, ਤਾਂ ਪ੍ਰਭੂ ਸਾਈਕਲ ਲੈਣ ਦੇ ਲਈ, ਪੁਰਾਣਾ ਸਾਈਕਲ ਲੈਣ ਦੇ ਲਈ ਰਿਕੁਐਸਟ ਕਰ ਰਿਹਾ ਮੈਨੂੰ। ਤੇ ਕਿਉਂ ਨਾ ਅਸੀਂ ਦੁਆ ਕਰੀਏ ਪ੍ਰਭੂ ਕਿ ਇਹਨਾਂ ਨੂੰ ਪੁਰਾਣਾ ਸਾਈਕਲ ਕੀ, ਇਹਨਾਂ ਨੂੰ ਮੋਟਰਸਾਈਕਲ ਦੇ ਪ੍ਰਭੂ। ਆਪਣਾ ਹੱਥ ਵਧਾਓ ਇਹਨਾਂ ਦੇ ਲਈ, ਖੁਦਾ ਇਹਨਾਂ ਨੂੰ ਆਸ਼ੀਸ਼ ਕਰੇ। ਸਭ ਦੁਆ ਕਰੀਏ, ਉੱਚੀ ਆਵਾਜ਼ ਦੇ ਨਾਲ ਸਾਰੀ ਸੰਗਤ ਪ੍ਰਾਰਥਨਾ ਕਰੋ। Hallelujah, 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 hallelujah. ਸਵਰਗੀ ਪਿਤਾ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ, ਤੇਰੀ ਦਇਆ ਔਰ ਤੇਰੀ ਕਿਰਪਾ ਬਣੀ ਰਵੇ, ਰਹਿਮਤ ਬਣੀ ਰਵੇ, ਆਸ਼ੀਸ਼ ਬਣੀ ਰਵੇ। ਔਰ ਖੁਦਾਵੰਦ, ਜਿੱਦਾਂ ਅੱਜ ਤੋਂ ਤੂੰ ਮੇਰੇ ਜਨਮ ਦਿਨ ਤੇ ਪ੍ਰਭੂ ਮੇਰੇ ਲਈ ਸਾਲ, ਨਵਾਂ ਸਾਲ ਦਿੱਤਾ, ਇਹਨਾਂ ਨੂੰ ਨਵੀਂ ਬਰਕਤ ਦੇ ਪ੍ਰਭੂ। ਜਿੱਦਾਂ ਸਾਲ ਬਦਲਿਆ, ਇਦਾਂ ਇਹਨਾਂ ਦਾ ਦਿਨ ਬਦਲ ਜਾਏ ਪ੍ਰਭੂ, ਇਹਨਾਂ ਦੇ ਹਾਲਾਤ ਬਦਲ ਜਾਣ। ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੇ ਹਾਂ ਨੀਤੂ ਦੇ ਲਈ, ਗੁਰਮੀਤ ਦੇ ਲਈ, ਇਹਨਾਂ ਦੇ ਬੱਚਿਆਂ ਦੇ ਲਈ ਖੁਦਾਵੰਦ ਪਿਤਾ, ਔਰ ਬਲੈਸ ਕਰੋ। ਤੁਹਾਡੀ ਕਿਰਪਾ ਔਰ ਤੁਹਾਡੀ ਆਸ਼ੀਸ਼ ਇਹਨਾਂ ਉੱਤੇ ਬਣੀ ਰਵੇ। ਸਾਰਾ ਜਲਾਲ ਔਰ ਸਾਰੀ ਮਹਿਮਾ ਪ੍ਰਭੂ ਨੂੰ ਮਿਲੇ। ਤੇਰੇ ਪਾਕ ਔਰ ਪਵਿੱਤਰ ਨਾਮ 'ਚ ਮੈਂ ਤੇਰਾ ਲਹੂ, ਤੇਰਾ ਦਾਸ ਹੋਣ ਦੇ ਨਾਤੇ ਇਹਨਾਂ ਨੂੰ ਆਸ਼ੀਸ਼ ਕਰਦਾ। ਔਰ ਖੁਦਾਵੰਦ ਤੇਰੇ ਦਿੱਤੇ ਅਧਿਕਾਰ ਦੇ ਨਾਲ ਅੱਜ ਹੀ ਪ੍ਰਾਰਥਨਾ ਕਰਦੇ, ਸਾਰੇ ਉੱਚੀ ਆਵਾਜ਼ ਦੇ ਨਾਲ ਪ੍ਰਾਰਥਨਾ ਕਰੋ ਇਹਨਾਂ ਦੇ ਲਈ, ਸਭ ਜਨ ਪ੍ਰਾਰਥਨਾ ਕਰੋ। ਖੁਦਾਵੰਦ ਇਹਨਾਂ ਦੇ ਆਂਸੂਆਂ ਨੂੰ ਅੱਜ ਤੂੰ ਪੂੰਝ ਦਿੱਤਾ ਹੈ ਪ੍ਰਭੂ। ਤੇਰੇ ਕਲਾਮ 'ਚ ਲਿਖਿਆ ਹੈ, ਮੇਰੇ ਹੰਝੂਆਂ ਨੂੰ ਉਹ ਪੂੰਝਦਾ ਮੇਰਾ ਯਿਸੂ ਮਸੀਹ। ਅੱਜ ਖੁਦਾਵੰਦ ਤੂੰ ਆਪਣੀ ਬੇਟੀ ਦੇ ਹੰਝੂਆਂ ਨੂੰ ਪੂੰਝ ਦਿੱਤਾ, ਜਿੱਦਾਂ ਹੰਨਾ ਦੇ ਹੰਝੂਆਂ ਨੂੰ ਤੁਸੀਂ ਪੂੰਝਿਆ ਸੀਗਾ। ਅੱਜ ਇਹਦੇ ਅੱਜ ਪ੍ਰਭੂ ਇਹਨੇ ਕਦੀ ਵੀ ਲਾਪਰਵਾਹੀ ਨਹੀਂ ਕੀਤੀ ਪ੍ਰਭੂ। ਮੈਂ ਹਰ ਸੰਡੇ, ਹਰ ਵੀਰਵਾਰ ਤੇਰੀ ਬੇਟੀ ਨੂੰ ਪੈਦਲ ਆਉਂਦਿਆਂ ਤੇਰੀ ਭਵਨ ਦੇ ਵਿੱਚ ਦੇਖਦਾ, ਤਾਂ ਪ੍ਰਭੂ ਤੁਸੀਂ ਵੀ ਇਹਨੂੰ ਦੇਖਦੇ ਹੋ ਖੁਦਾਵੰਦ ਪਿਤਾ ਪਰਮੇਸ਼ਵਰ। ਮੈਂ ਇਹਦਾ ਗਵਾਹ ਹਾਂ ਖੁਦਾਵੰਦ ਪਿਤਾ, ਮੈਂ ਤੇਰੇ ਚਰਨਾਂ 'ਚ ਇਹਦੇ ਲਈ ਪ੍ਰਾਰਥਨਾ ਕਰਦਾ ਪ੍ਰਭੂ, ਤੇਰੇ ਹਜ਼ੂਰ 'ਚ ਪ੍ਰਾਰਥਨਾ ਕਰਦਾ ਇਹਦੇ ਲਈ ਖੁਦਾਵੰਦ ਪਿਤਾ। ਇਹਦੇ ਲਈ ਅਸਮਾਨ ਦੇ ਗਲੀਚੇ ਖੁੱਲਣ ਇਹਨਾਂ ਦੇ ਲਈ, ਅਸਮਾਨ ਦੇ ਗੇਟ ਖੁੱਲਣ ਇਹਨਾਂ ਦੇ ਲਈ ਖੁਦਾਵੰਦ ਪਿਤਾ ਪਰਮੇਸ਼ਵਰ। ਤੇਰੀ ਦਇਆ ਔਰ ਤੇਰੀ ਕਿਰਪਾ ਬਣੀ ਰਵੇ ਯੀਸ਼ੂ ਮਸੀਹ ਦੇ ਨਾਮ 'ਚ, ਆਮੇਨ। ਜ਼ੋਰ ਨਾਲ ਤਾਲੀ ਲਗਾਓ। ਸਭ ਜਨ ਖੜੇ ਹੋ ਜਾਈਏ। ਅੱਖਾਂ ਖੋਲੋ, ਤੁਹਾਨੂੰ ਬਰਕਤ ਮਿਲ ਗਈ ਅੱਜ, ਬਰਕਤ ਮਿਲ ਗਈ ਹੈ ਤੁਹਾਨੂੰ। ਹਾਲੇਲੂਇਆ। ਅੱਜ ਹੀ ਇਹਨਾਂ ਨੂੰ ਖੁਦਾ ਨੇ ਬਰਕਤ ਦਿੱਤੀ ਹੈ। ਅੱਜ ਇਹ ਗਿਆਰਾਂ ਵਜੇ ਏਜੰਸੀ ਚੋਂ ਨਿਕਲਿਆ ਮੋਟਰਸਾਈਕਲ। ਸਾਡੀ ਕਿਸੇ ਟੀਮ ਮੈਂਬਰ ਨੂੰ ਵੀ, ਕਿਸੇ ਨੂੰ ਇਹਦੇ ਬਾਰੇ ਨਹੀਂ ਪਤਾ, ਪ੍ਰਭੂ ਜਾਣਦਾ ਸੀ। ਔਰ ਅੱਜ ਪ੍ਰਭੂ ਨੇ ਬਲੈਸ ਕੀਤਾ ਇਹਨਾਂ ਨੂੰ। ਔਰ ਮੈਂ ਚਾਹਾਂਗਾ ਜੋ ਪਾਸਟਰ ਡਿੰਪਲ ਜੀ ਇਹਨਾਂ ਲਈ ਦੁਆ ਕਰਨਗੇ।
ਆਈਏ ਸਭ ਅਸੀਂ ਆਪਣੀ ਅੱਖਾਂ ਨੂੰ ਬੰਦ ਕਰਾਂਗੇ। ਆਸਮਾਨ ਦੇ ਜੀਵਤ ਪਰਮੇਸ਼ਰ ਪ੍ਰਭੂ, ਤੁਸੀਂ ਨਿਰਾਸ਼ਾਵਾਂ ਨੂੰ ਆਸ਼ਾਵਾਂ ਦੇ ਵਿੱਚ ਬਦਲ ਦਿਓ ਪ੍ਰਭੂ, ਔਰ ਦੁੱਖ ਦੇ ਹੰਝੂਆਂ ਨੂੰ ਖੁਸ਼ੀ ਦੇ ਹੰਝੂਆਂ ਦੇ ਵਿੱਚ ਬਦਲ ਦਿਓ ਮੇਰੇ ਪਰਮੇਸ਼ਰ। ਐ ਖੁਦਾਵੰਦ ਪ੍ਰਭੂ, ਜੋ ਤੁਸੀਂ ਆਪਣੇ ਦਾਸ ਦੇ ਦਿਲ ਦੇ ਅੰਦਰ ਪ੍ਰਭੂ ਇਹ ਪਾਇਆ ਪ੍ਰਭੂ, ਅਸੀਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਮੇਰੇ ਪਰਮੇਸ਼ਵਰ।
ਸੱਚਮੁੱਚ ਪਿਤਾ, ਤੇਰੇ ਕਲਾਮ ਦੇ ਵਿੱਚ ਲਿਖਿਆ ਹੈ, ਅਗਰ ਕਿਸੇ ਨੂੰ ਜ਼ਰੂਰਤ ਹੈ, ਤੇਰੇ ਕੋਲ ਹੈ ਤਾਂ ਉਹਨੂੰ ਦੇ ਮੇਰੇ ਪਰਮੇਸ਼ਵਰ। ਔਰ ਖੁਦਾਵੰਦ, ਤੇਰੇ ਦਾਸ ਨੇ ਤੇਰੇ ਕਲਾਮ ਨੂੰ ਪੂਰਾ ਕੀਤਾ ਹੈ। ਔਰ ਪ੍ਰਭੂ, ਮੈਂ ਦਾਵਾ ਦੁਆ ਕਰਦਾ ਪ੍ਰਭੂ, ਤੇਰੇ ਦਾਸ ਦੀਆਂ ਹੋਰ ਹੱਦਾਂ ਵਧਣ ਪ੍ਰਭੂ। ਔਰ ਪ੍ਰਭੂ, ਚਾਹਤੇ ਪਰਿਵਾਰ ਇਸ BIKE ਦੇ ਉੱਤੇ ਜਾਵੇ ਔਰ ਖੁਦਾਵੰਦ ਤੇਰਾ ਨਾਮ ਇਹਨਾਂ ਦੇ ਜੀਵਨ ਦੇ ਵਿੱਚ ਜਲਾਲ ਪਾਵੇ, ਸਾਡੀ ਪ੍ਰਾਰਥਨਾ ਪਿਆਰੇ ਯਿਸੂ ਮਸੀਹ ਜੀ। ਔਰ ਪ੍ਰਭੂ, ਇਸ BIKE ਨੂੰ ਮਸਹ ਕਰਦੇ ਹਾਂ ਤੇਰੇ ਖਿਦਮਤਾਈ ਕੰਮਾਂ ਦੇ ਲਈ ਮੇਰੇ ਪਰਮੇਸ਼ਵਰ। ਤੇਰੇ ਵਚਨ ਦੇ ਵਿੱਚ ਲਿਖਿਆ, ਮੈਂ ਤੇਰੀ ਮਿਹਨਤ ਔਰ ਤੇਰੇ ਸਬਰ ਨੂੰ ਜਾਣਦਾ ਪ੍ਰਭੂ। ਹਾਂ, ਸੱਚਮੁੱਚ ਤੇਰਾ ਦਾਊਦ ਦਾਸ ਕਹਿੰਦਾ ਹੈ, ਪ੍ਰਭੂ, ਮੈਂ ਸਬਰ ਰੱਖ ਕੇ ਤੈਨੂੰ ਉਡੀਕਦਾ। ਮੇਰੇ ਪਰਮੇਸ਼ਵਰ, ਤੇਰੀ ਬੇਟੀ ਨੇ ਸਬਰ ਔਰ ਈਮਾਨ ਦੇ ਨਾਲ ਵੇਟ ਕੀਤੀ ਔਰ ਅੱਜ ਉਸ ਵੇਟ ਔਰ ਅੱਜ ਉਸ ਸਬਰ ਦਾ ਅਜਰ ਤੂੰ ਦੇ ਦਿੱਤਾ। ਯਿਸੂ ਮਸੀਹ ਤੇਰੇ ਨਾਮ ਦੇ ਵਿੱਚ ਅਸੀਂ ਚਿੱਲਾ ਕੇ ਮੰਗਦੇ ਹਾਂ, ਪੂਰਾ ਚਰਚ, ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਮੀਨ। ਸਭ ਜ਼ੋਰਦਾਰ ਜ਼ੋਰਦਾਰ ਤਾੜੀ ਜ਼ਿੰਦਾ ਖੁਦਾ ਦੀ ਸ਼ਾਨ ਦੇ ਲਈ ਵਜਾਈਏ। ਬਹੁਤ ਬਹੁਤ ਮੁਬਾਰਕ।